ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਬੰਦੇ ਦੇ ਪਰਥਾਏ ਇੱਕ ਕਵਿਤਾ ਪਾਉਣ ਲੱਗਿਆ। ਜਦੋਂ ਮਨੁੱਖ ਬੁਢੇਪੇ ਵਿੱਚ ਚਲਿਆ ਜਾਂਦਾ ਹੈ, ਉਸ ਸਮੇਂ ਦੇ ਹਾਲਾਤਾਂ ਨੂੰ ਬਿਆਨ ਕਰਨ ਲੱਗਿਆ। ਬੁਢੇਪੇ ਵਿੱਚ ਜਾ ਕੇ ਮਨੁੱਖ ਜਦੋਂ ਹੱਥ ਦੇ ਵਿੱਚ ਖੂੰਡੀ ਆ ਜਾਂਦੀ ਆ, ਇੱਕ ਬਜ਼ੁਰਗ ਖੂੰਡੀ ਨਾਲ ਗੱਲਾਂ ਕਰ ਰਿਹਾ ਹੈ ਤੇ ਖੂੰਡੀ ਨੂੰ ਪੁੱਛ ਰਿਹਾ ਹੈ ਵੀ ਐਸ ਸਮੇਂ ਸਾਰੇ ਮੈਥੋਂ ਮੁੱਖ ਮੋੜ ਗਏ, ਤੂੰ ਮੇਰਾ ਸਾਥ ਦੇਵੇਂਗੀ ਕਿ ਨਾ? ਕਿਵੇਂ ਇੱਕ ਬਾਬਾ ਤੇ ਖੂੰਡੀ ਆਪਸ ਵਿੱਚ ਗੱਲਾਂ ਕਰਦੇ ਨੇ, ਉਹ ਸਮੇਂ ਦਾ ਨਕਸ਼ਾ ਪਾਠਕ ਭਰਾਵਾਂ ਨੇ ਇੱਕ ਕਵਿਤਾ ਰਾਹੀਂ ਇਉਂ ਖਿੱਚਿਆ ਜੀ, ਧਿਆਨ ਦੇਣਾ।
ਹੋ ਮੋੜ ਗਏ ਨੇ ਮੁੱਖ ਧੀਆਂ ਪੁੱਤ ਬਾਪੂ ਤੋਂ, ਸਭ ਸਾਥ ਛੱਡ ਗਏ। ਜਿਨ੍ਹਾਂ ਲਈ ਬਾਪੂ ਨੇ ਕਮਾਈਆਂ ਦੌਲਤਾਂ, ਮੰਜੀ ਬੂਹੇ ਕੱਢ ਗਏ। ਜਿਨ੍ਹਾਂ ਲਈ ਬਾਪੂ ਨੇ ਕਮਾਈਆਂ ਦੌਲਤਾਂ, ਓਏ ਮੰਜੀ ਬੂਹੇ ਕੱਢ ਗਏ।
ਹੋ ਜ਼ਿੰਦਗੀ ਨੂੰ ਮੋੜ ਮੋੜ ਬੈਠਾ ਪੁੱਛਦਾ, ਦੁੱਖ ਸਹੇਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦਵੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ?
ਓਏ ਆਖਦਾ ਏ ਹੁਣ ਨਹੀਂ ਹੋ ਜਾਂਦਾ ਤੁਰਿਆ, ਕਦੇ ਸੀ ਮੈਂ ਭੱਜਦਾ। ਦੂਰ ਗਈ ਕੱਲਾ ਛੱਡ ਉਹ ਵੀ ਚੰਦਰੀ, ਜੱਗ ਸੁੰਨਾ ਲੱਗਦਾ। ਦੂਰ ਗਈ ਕੱਲਾ ਛੱਡ ਉਹ ਵੀ ਚੰਦਰੀ, ਉਹ ਜੱਗ ਸੁੰਨਾ ਲੱਗਦਾ।
ਬੋਲ ਕੁਝ ਬੋਲ, ਕਾਹਤੋਂ ਚੁੱਪ ਬੈਠੀ ਐ, ਕੁਝ ਕਹੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ?
ਜਵਾਨੀ ਵਿੱਚ ਮੇਰੇ ਨਹੀਂ ਉਹ ਰੱਬ ਯਾਦ ਸੀ, ਅੱਜ ਮਾਲਾ ਫੇਰਦਾ। ਸਾਰਾ ਸਾਰਾ ਦਿਨ ਰਹਿੰਦਾ ਸੀ ਮੈਂ ਭੱਜਦਾ, ਅੱਜ ਹੰਝੂ ਗੇਰਦਾ। ਸਾਰਾ ਸਾਰਾ ਦਿਨ ਰਹਿੰਦਾ ਸੀ ਮੈਂ ਭੱਜਦਾ, ਅੱਜ ਹੰਝੂ ਗੇਰਦਾ।
ਹੋ ਪੋਤਾ ਪੋਤੀ ਕੋਈ ਨਹੀਂ ਓ ਕੋਲ ਬੈਠਦਾ, ਤੂੰ ਦੱਸ ਬਹੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ?
ਓਏ ਆਖਰੀ ਨੇ ਸਾਹ ਹੋ, ਆਖਰੀ ਨੇ ਸਾਹ ਤੇਰਾ ਹੀ ਸਹਾਰਾ ਏ, ਟਾਈਮ ਆਇਆ ਜਾਣ ਦਾ। ਲਵੇ ਲਾਉਣੇ ਮੈਨੂੰ ਕੋਈ ਦਿਖੇ ਸਾਥੀ ਨਾ ਹੁਣ ਮੇਰੇ ਹਾਣ ਦਾ। ਲਵੇ ਲਾਉਣੇ ਮੈਨੂੰ ਕੋਈ ਦਿਖੇ ਸਾਥੀ ਨਾ ਹੁਣ ਮੇਰੇ ਹਾਣ ਦਾ।
ਹੋਇਆ ਕੇ ਹੁਣ ਕੋਈ ਨਹੀਂ ਹਾਲ ਪੁੱਛਦਾ, ਤੂੰ ਸਾਰ ਲਵੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ? ਬਾਬਾ ਬੈਠਾ ਖੂੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ?
ਹੋ ਕਰਕੇ ਕਮਾਈਆਂ ਜੋ ਮਹਿਲ ਪਾਏ ਸੀ, ਮੇਰੇ ਕੰਮ ਆਏ ਨਾ। ਪੁੱਤ ਪਾਉਣ ਨਿੱਤ ਹੀ ਸਵਾ ਕੇ ਸੂਟ ਜੀ, ਮੈਂ ਤਨ ਤੇ ਹੰਢਾਏ ਨਾ। ਪੁੱਤ ਪਾਉਣ ਨਿੱਤ ਹੀ ਸਵਾ ਕੇ ਸੂਟ ਜੀ, ਮੈਂ ਤਨ ਤੇ ਹੰਢਾਏ ਨਾ।
ਹੋਇਆ ਆਊ ਜਦੋਂ ਮੈਨੂੰ ਲੈਣ ਮੌਤ ਚੰਦਰੀ, ਤੂੰ ਨਾਲ ਰਹੇਂਗੀ ਕਿ ਨਹੀਂ? ਬਾਬਾ ਬੈਠਾ ਖੁੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ? ਬਾਬਾ ਬੈਠਾ ਖੁੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ?
ਓ ਹੁੰਦੀ ਏ ਬੁਢਾਪੇ ਚ ਸਹਾਰਾ, ਹੋ ਹੁੰਦੀ ਏ ਬੁਢਾਪੇ ਚ ਸਹਾਰਾ ਲਾਠੀ ਐ ਸਿਆਣੇ ਕਹਿ ਗਏ। ਸਤਨਾਮ ਪਾਠਕ ਦੇ ਦਿਨ ਜੱਗ ਤੇ ਹੁਣ ਥੋੜੇ ਰਹਿ ਗਏ। ਸਤਨਾਮ ਪਾਠਕ ਦੇ ਦਿਨ ਜੱਗ ਤੇ ਹੁਣ ਥੋੜੇ ਰਹਿ ਗਏ।
ਹੋ ਪਾਠਕ ਭਰਾ ਤਿੰਨੇ ਗਾਉਣ ਸੱਚੀਆਂ, ਤੂੰ ਸੱਚ ਸਹੇਗੀ ਕਿ ਨਹੀਂ? ਬਾਬਾ ਬੈਠਾ ਖੁੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ? ਬਾਬਾ ਬੈਠਾ ਖੁੰਡੀ ਨੂੰ ਸਵਾਲ ਪੁੱਛਦਾ, ਸਾਥ ਦੇਂਗੀ ਕਿ ਨਹੀਂ?
ਸੋ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਇਸ ਕਵੀਸ਼ਰੀ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਨਾਲ ਹੀ ਸਾਡਾ ਚੈਨਲ ਵੀ ਸਬਸਕ੍ਰਾਈਬ ਕਰਨਾ। ਪਾਓ ਫਤਿਹ, ਬੁਲਾਓ ਫਤਿਹ, ਗੱਜ ਕੇ ਆਖੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।